CIS ਸਟਾਫ ਤੇ थाना ਮਾਡਲ ਟਾਊਨ ਦੀ ਪੁਲਿਸ ਵੱਲੋਂ ਸਾਂਝੇ ਤੌਰ ਦੇ ਉੱਤੇ ਇੱਕ ਆਪਰੇਸ਼ਨ ਚਲਾਇਆ ਗਿਆ ਜਿਸ ਤੋਂ ਬਾਅਦ 83760 ਗੋਲੀਆਂ ਸਮੇਤ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਮਾਮਲਾ ਹੁਸ਼ਿਆਰਪੁਰ ਦਾ ਦੱਸਿਆ ਜਾ ਰਿਹਾ ਪੁਲਿਸ ਅਧਿਕਾਰੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਸਾਂਝੇ ਆਪਰੇਸ਼ਨ ਦੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ ਤੇ ਪੁਲਿਸ ਨੇ ਤਿੰਨ ਆਰੋਪੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ ਤੇ ਉਹਨਾਂ ਦੱਸਿਆ ਹੈ ਕਿ ਇਨਾਂ ਆਰੋਪੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਨ ਹਾਸਲ ਕੀਤਾ ਜਾਏਗਾ ਤੇ ਅਗਲੀ ਪੁੱਛਗਿੱਛ ਕੀਤੀ ਜਾਏਗੀ ਕਿ ਇਹ ਲੋਕ ਕਿਤੋਂ ਗੋਲੀਆਂ ਲਿਆਏ ਸੀ ਤੇ ਇਹਨਾਂ ਅੱਗੇ ਕਿੱਥੇ ਸਪਲਾਈ ਕਰਨੀਆਂ ਸੀ ਕੱਲ ਸੀਆਈਐਨ ਚਾਰਜ ਇਨਸਪੈਕਟਰ ਗੁਰਮੀਤ ਸਿੰਘ ਨੂੰ ਕੋਈ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ ਉਹਦੇ ਬੇਸਿਸ ਦੇ ਉੱਤੇ ਇੱਕ ਜੁਆਇੰਟ ਜਿਹੜੀ ਆ ਆਪਰੇਸ਼ਨ ਟੀਮ ਅਲੋਂਗ ਵਿਦ ਐਸਐਚਓ ਮਾਡਲ ਟਾਊਨ ਗੁਰਸਾਖ ਸਿੰਘ ਸਬ ਇਨਸਪੈਕਟਰ ਤੇ ਨਾਲ ਟੀਮ ਅਸੀਂ ਤਿਆਰ ਕੀਤੀ ਜਿਹਦੇ ਬੇਜਤੇ ਇਹਨਾਂ ਨੇ ਜਾ ਕੇ ਤੇ ਉੱਥੇ ਅ ਅੱਛੀ ਵਧੀਆ ਰਿਕਵਰੀ ਜਿਹੜੀ ਐਂਡੀਪੀਐਸ ਸੈਕਟਰ ਦੀ ਹੈਗੀ ਆ ਉਹ ਕੋਰੀ ਦਾ ਦੇ ਏਰੀਏ ਦੇ ਵਿੱਚੋਂ ਕੀਤੀ ਮਾਡਲ ਟਾਊਨ ਜੁਡੀਕਸ਼ਨ ਦੇ ਨਾਲ ਲੱਗਦਾ ਸੀਗਾ ਉੱਥੋਂ ਕੀਤੀ ਸਰ ਕੀ ਨਸ਼ਾ ਫੜਿਆ ਗਿਆ ਦੇ ਵਿੱਚ ਨਸ਼ਾ ਦੇ ਚ 83760 ਗੂੜੀਆਂ ਬ੍ਰਮਧ ਹੋਈਆਂ ਇਹ ਕਾਫੀ ਪੁਰਾਣਾ ਪਹਿਲਾਂ ਵੀ ਇਹਦੇ ਤੇ ਪਰਚੇ ਦਰਜਿਆ ਪਵਨ ਕੁਮਾਰ ਕੁਮਾਰ ਨਾਮ ਦਾ ਜਿਹੜਾ ਵਿਅਕਤੀ ਸੀਗਾ ਇੱਕ ਏ ਸੀ ਦੋਸ਼ੀ ਇੱਕ ਦੋਸ਼ੀ ਦਾ ਨਾਮ ਸੀਗਾ ਰੋਹਿਤ ਤੇ ਇੱਕ ਤੀਸਰਾ ਦੋਸ਼ੀ ਸੀ ਮਕੇਸ਼ ਤਿੰਨ ਦੋਸ਼ੀ ਸੀਗੇ ਕਾਦੀਆਂ ਕਾਦੀਆਂ ਗੋਲੀਆਂ ਇਹ ਗੋਲੀਆਂ ਨਸ਼ੇ ਦੀਆਂ ਸੀਗੀਆਂ ਇਹ ਚਾਹ ਦੀ ਦੁਕਾਨ ਦੀ ਆੜ ਦੇ ਵਿੱਚ ਪੈਣਾ ਇਹ ਵੇਚਦਾ ਸੀਗਾ ਨਸ਼ਾ ਗੋਲੀਆਂ ਦਿੰਦਾ ਸੀਗਾ ਤੇ ਉਥੋਂ ਮੌਕੇ ਤੋਂ ਪਹਿਲਾਂ ਬਰਾਮਦ ਕੀਤੀਆਂ ਸੀ ਉਸ ਤੋਂ ਬਾਅਦ ਫਿਰ ਅੱਗੇ ਇਹਨੇ ਲਕਾਸ਼ ਪਾ ਕੇ ਕਿਤੇ ਹੋਰ ਰੱਖੀਆਂ ਸੀਗੀਆਂ ਕੋਰੀ ਰਾਂ ਦਾ ਦੀਪਨਗਰ ਇਹਦੀ ਦੇ ਵਿੱਚ ਉੱਥੋਂ ਜਾ ਕੇ ਸ਼ੁਰੂਆਤ ਕੀਤੀ ਹੈ ਸਿਰਫ ਪਰ ਜਿੰਨੀਆਂ ਵੀ ਨਸ਼ੇ ਦੀਆਂ ਹਲ ਤੱਕ ਇਹਨੇ ਗੋਲੀਆਂ ਹੋਂ ਤਾਂ ਬੈਨ ਲਿਆ ਤਾਂ ਇਹ ਹਲ ਤੱਕ ਪੁੱਛ ਕੇ ਸਾਹਮਣੇ ਆ ਵੀ ਇਹ ਕਿੱਥੋਂ ਲੈ ਕੇ ਆਉਂਦੇ ਸੀ ਔਰ ਕਿਦਾਂ ਨੇ ਇਹ ਤਾਂ ਫਾਰਵਰਡ ਤੇ ਬੈਕਵਰਡ ਲਿੰਕਸ ਵੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ ਚ ਔਰ ਰਿਪੋਰਟ ਦੇ ਉੱਤੇ ਲੈ ਕੇ ਫਿਰ ਅਸੀਂ ਫਰਦਰ ਅੱਗੇ ਦੇਖਦੇ ਆ ਵੀ ਕਿੱਥੋਂ ਲੈ ਕੇ ਆਉਂਦਾ ਤੇ ਕਿੰਨੂੰ ਦੇਣੇ ਸੀ ਜਿੱਦਾਂ ਇੰਨੀ ਵੱਡੀ ਕਮਰਸ਼ੀਅਲ ਕੁਆਂਟੀਟੀ ਫੜਿਆ ਗਿਆ ਇਹ ਅੱਗੇ ਸਪਲਾਈ ਕਰਦੇ ਸੀ ਜਾਂ ਉਹ ਤਾਂ ਆਪ ਥੋੜੀ ਥੋੜੀ ਵੇਚਦੇ ਸੀ ਜਾਂ ਅੰਗਰੇਜ਼ ਸਪਲਾਈ ਵੀ ਕਰਦੇ ਇਹਦੇ ਵੇਚਦੇ ਵੀ ਸੀ ਕੋਲ ਤੁਬੀ ਤਾਂ ਹੁਣ ਸਰ ਜਿੱਦਾਂ ਤੁਸੀਂ ਸਾਬੀ ਚਾਹ ਦੇ ਰੇੜੀ ਦੀ ਯਾਰ ਦੇ ਵਿੱਚ ਇਹ ਕੰਮ ਕਰਦਾ ਸੀ ਤਾਂ ਉਹ ਵੀ ਬੰਦ ਕਰਾਈ ਗਈ ਜਗਬਾਣੀ ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ